I travel in Amritsar. I lost my passport yesterday. But Amritsar police,
Yes,
my passport found and call me. And one day after, I give me passport. So I'm so happy. I'm so happy.
Where are you?
<laughs> I'm from South Korea.
South Korea.
Yeah, South Korea. I'm so happy. Amritsar police. Very, very thank you, sir.
ਧੰਨਵਾਦ।
ਧੰਨਵਾਦ, ਧੰਨਵਾਦ।
You feel good?
Very happy. Very, very good. <laughs>
ਭਾਜੀ, ਇਹ ਗੁਰੂ ਮਹਾਰਾਜ ਦੀ ਨਗਰੀ ਆ। ਮਾਨਯੋਗ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਬਹੁਤ ਉਹਨਾਂ ਦੀਆਂ ਬਰੀਫ ਕਰਦੇ ਆ ਸਾਨੂੰ ਵੀ ਅੰਮ੍ਰਿਤਸਰ ਨਗਰੀ 'ਚ ਕੋਈ ਵੀ ਆਉਂਦਾ ਹੈ ਤੇ ਉਹਨੂੰ ਬੜੇ ਹੀ ਤਰੀਕੇ ਦੇ ਨਾਲ ਉਹਦੇ 'ਤੇ ਕਵਰ ਕਰਨਾ, ਉਹਨੂੰ ਹਰ ਤਰ੍ਹਾਂ ਨਾਲ ਕਵਰ ਅਪ ਦੇਣਾ। ਇਹ ਸਾਊਥ ਕੋਰੀਆ ਤੋਂ ਆਏ ਸੀਗੇ, ਇੰਡੀਆ ਤੋਂ ਅੰਮ੍ਰਿਤਸਰ ਘੁੰਮਣ ਵਾਸਤੇ ਆਏ ਸੀਗੇ ਤੇ ਇਹਨਾਂ ਦਾ ਪਾਸਪੋਰਟ ਜਿਹੜਾ ਵਾ ਸਿਟੀ ਸੈਂਟਰ ਦੇ ਕਿਤੇ ਗੁੰਮ ਕਰ ਬੈਠੇ ਆ ਤੇ ਸਿਟੀ ਸੈਂਟਰ ਦੇ ਸੀਗੇ ਆਪਣੇ ਨੌਨ ਸੀਗੇ ਤੇ ਉਹਨਾਂ ਨੇ ਲਿਆ ਕੇ ਸਾਨੂੰ ਦਿੱਤਾ ਵੀ ਇਹ ਡੱਬੇ ਦੇ ਵਿੱਚ, ਇਹ ਬੈਗ ਦੇ ਵਿੱਚ ਪਾਸਪੋਰਟ ਆ ਤੇ ਇਹ ਕਿਸੇ ਦਾ ਹੈ। ਤੇ ਫਿਰ ਮੈਂ ਉਸੇ ਵੇਲੇ ਹਰਕਤ 'ਚ ਆਣ ਕੇ ਆਪਣੇ ਆਫੀਸਰ ਸਾਹਿਬਾਨ ਨੂੰ ਦੱਸਿਆ ਤੇ ਕੰਟੈਕਟ ਕੀਤਾ ਅੰਬੈਸੀ ਵਗੈਰਾ ਦੇ ਵਿੱਚ ਤੇ ਇਹਨਾਂ ਦਾ ਕੋਈ ਕੰਟੈਕਟ ਨਹੀਂ ਸੀਗਾ ਇਹਦੇ ਵਿੱਚ ਤੇ ਸਿਮ ਜਿਹੜੀ ਸੀ ਉਹ ਸਾਊਥ ਕੋਰੀਆ ਦੀ ਸੀ ਇਹਨਾਂ ਦੇ ਕੋਲ। ਤੇ ਇਹ ਫਿਰ ਮੈਂ ਕੰਟੈਕਟ ਸਾਡਾ ਹੋ ਗਿਆ ਵੀ ਦਿੱਲੀ ਦੇ ਵਿੱਚ ਜਿਹੜੇ ਹੋਟਲ ਸਟੇ ਕੀਤਾ ਇਹਨਾਂ ਨੇ, ਉੱਥੋਂ ਇਹਨਾਂ ਦਾ ਕੰਟੈਕਟ ਹੋਇਆ ਤੇ ਇਹ ਇਹਨਾਂ ਨਾਲ ਕੰਟੈਕਟ ਕਰਕੇ ਤੇ ਇਹ ਅੱਜ ਮੇਰੇ ਕੋਲ ਆਏ ਤੇ ਬਹੁਤ ਖੁਸ਼ ਹੋਇਆ ਹੈ, ਬਹੁਤ ਜ਼ਿਆਦਾ ਖੁਸ਼ ਹੋਇਆ। ਇਸ ਤੋਂ ਜ਼ਿਆਦਾ ਖੁਸ਼ੀ ਸਾਨੂੰ ਹੋਈ ਹੈ, ਸਾਡੇ ਪੁਲਿਸ ਡਿਪਾਰਟਮੈਂਟ ਹੋਈ ਹੈ। ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ 'ਤੇ ਅਸੀਂ ਕੰਮ ਕਰਦੇ ਹਾਂ। ਅਸੀਂ ਬਹੁਤ ਖੁਸ਼ ਹਾਂ ਵੀ ਅਸੀਂ ਕੋਈ ਚੀਜ਼ ਲੱਭ ਕੇ ਤੇ ਅਸੀਂ ਉਹਨਾਂ ਨੂੰ ਦੇ ਦਿੱਤੀ ਆ। ਇਹ ਬੜੀ ਵੱਡੀ ਗੱਲ ਹੁੰਦੀ ਆ ਕਿ ਪਾਸਪੋਰਟ ਦੇਸ਼ ਦੂਜੇ ਦੇਸ਼ ਨੂੰ ਤਾਂ ਹੀ ਵਧੀਆ ਗਿਣਦਾ ਕਿ ਇੱਕ ਦੇਸ਼ ਵਧੀਆ ਕੰਮ ਹੁੰਦੇ ਆ। ਤੇ ਥੋੜ੍ਹੇ ਦਿਨ ਪਹਿਲਾਂ ਜਾਪਾਨ ਦਾ ਪਾਸਪੋਰਟ ਸੀਗਾ, ਉਹ ਵੀ ਇਸ ਤਰ੍ਹਾਂ ਮਿਸਪਲੇਸ ਹੋਇਆ ਸੀਗਾ ਤੇ ਉਹਨੂੰ ਲੱਭ ਗਿਆ, ਜਾਪਾਨੀਜ਼ ਬੜਾ ਖੁਸ਼ ਹੋਏ। ਤੇ ਅੱਜ ਸਾਊਥ ਕੋਰੀਆ ਦੇ ਇਹ ਮੇਰੇ ਕੋਲ ਬੈਠੇ ਹੋਏ ਆ ਜਿਊਨ ਜੋਂਗ, ਤੇ ਇਹ ਵੀ ਬੜੇ ਖੁਸ਼ ਹੋਏ। ਤੇ ਮਾਣ ਜਿਹੜਾ ਵਾ ਸਾਡੇ ਭਾਰਤ ਦਾ ਬਹੁਤ ਵਧੀਆ ਜੀ, ਸਾਡੀ ਪੁਲਿਸ ਡਿਪਾਰਟਮੈਂਟ ਦਾ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦਾ ਜਿਹੜਾ ਮਾਣ ਆ ਉਹ ਬਹੁਤ ਵਧੀਆ। ਉਹਦੇ ਨਾਲ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਇੱਕ ਨਾ ਜੋਸ਼ ਜਿਹਾ ਆਉਂਦਾ ਵੀ ਅਸੀਂ ਗੁੱਡ ਵਰਕ ਦੇ ਵਿੱਚ ਹਰ ਟਾਈਮ ਦੇ ਉੱਤੇ ਹੈਵੀ ਰਹਿੰਦੇ ਹਾਂ। ਤੇ ਮੈਂ ਪਬਲਿਕ ਨੂੰ ਵੀ ਅਪੀਲ ਕਰਦਾ ਵਾਂ ਵੀ ਪਬਲਿਕ ਕੋਈ ਵੀ ਸਾਡੀ ਨਗਰੀ ਵਿੱਚ ਘੁੰਮਣ ਆਉਂਦਾ, ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਵਿੱਚ ਕੋਈ ਵੀ ਚੀਜ਼ ਉਹਨੇ ਮਿਸਪਲੇਸ ਹੁੰਦੀ ਆ, ਕੋਈ ਪ੍ਰੋਬਲਮ ਹੁੰਦੀ ਆ, ਸਾਰੇ ਅੱਗੇ ਵੱਧ ਕੇ ਉਹਨਾਂ ਦਾ ਸਾਥ ਦਿਆ ਕਰੋ ਤੇ ਉਹਨਾਂ ਨੂੰ ਕੋਈ ਵੀ ਕਿਸੇ ਵੀ ਕੰਮ ਦੀ ਕੋਈ ਅੜਚਨ ਨਾ ਆਵੇ। ਜਿਹੜਾ ਵੀ ਸਾਡੀ ਨਗਰੀ ਵਿੱਚ ਘੁੰਮਣ ਆ ਰਿਹਾ ਉਹ ਸਾਡਾ ਗੈਸਟ ਹੁੰਦਾ। ਤੇ ਪਬਲਿਕ ਨੂੰ ਮੇਰੀ ਵਾਰ-ਵਾਰ ਇੱਕੋ ਹਦਾਇਤ ਆ ਵੀ ਤੁਸੀਂ ਬਿਲਕੁਲ ਜਿਹੜੇ ਬਾਹਰੋਂ ਆਉਂਦੇ ਆ ਦਿਲੋਂ ਉਹਨਾਂ ਦਾ ਸਾਥ ਦਿਆ ਕਰੋ, ਉਹਨਾਂ ਨੂੰ ਕੋਈ ਵੀ ਪ੍ਰੋਬਲਮ ਆਵੇ ਉਹਨਾਂ ਨਾਲ ਖੜ੍ਹੇ ਹੋ ਜਾਇਆ ਕਰੋ ਤੇ ਅਸੀਂ ਤਾਂ ਹਮੇਸ਼ਾ ਹੀ ਉਹਨਾਂ ਦੇ ਨਾਲ ਖੜ੍ਹੇ ਰਹਿੰਦੇ ਹਾਂ।
ਸਰ, ਜਦੋਂ ਦਾ ਅੰਮ੍ਰਿਤਸਰ 'ਚ ਇੱਥੇ ਜੁਆਇਨਿੰਗ ਕੀਤੀ ਆ, ਵੀ ਕੰਮ ਕਰਨ ਦਾ ਅੰਮ੍ਰਿਤਸਰ ਪੁਲਿਸ ਦਾ ਤਰੀਕਾ ਥੋੜ੍ਹਾ ਜਿਹਾ ਤੇਜ਼ ਹੋ ਗਿਆ ਹੈਗਾ।
ਹਾਂ, ਬਿਲਕੁਲ ਚੇਂਜ ਹੋ ਗਿਆ ਹੈ। ਮਾਨਯੋਗ ਕਮਿਸ਼ਨਰ ਸਾਹਿਬ ਇੰਨੀਆਂ ਅੱਛੀ ਤਰ੍ਹਾਂ ਬਰੀਫ ਕਰਦੇ ਆ, ਜਿਵੇਂ ਸਾਡੇ ਉਹ ਵੱਡੇ ਬ੍ਰਦਰ ਹੁੰਦੇ ਆ, ਤੇ ਇੰਨਾ ਵਧੀਆ ਸਾਨੂੰ ਬਰੀਫ ਕਰਦੇ ਆ ਤੇ ਲੱਗਦਾ ਹੀ ਨਹੀਂਗਾ ਕਿ ਡਰ ਵੀ ਨਹੀਂ ਹੁੰਦਾ ਕਦੀ, ਡਰ ਹੁੰਦਾ ਜੀ ਬੜੇ ਵੱਡੇ ਆਫੀਸਰ ਨੇ, ਇੰਨੇ ਵਧੀਆ ਬਰੀਫ ਕਰਦੇ ਤੇ ਅਸੀਂ ਓਨਾ ਹੀ ਵਧੀਆ ਵਰਕ ਜਿਹੜਾ ਵਾ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਰਕੇ ਦਿੰਦੇ ਹਾਂ। ਇਹ ਉਹਨਾਂ ਦੀਆਂ ਹਦਾਇਤਾਂ ਦਾ ਹੀ ਨਤੀਜਾ ਵਾ ਸਾਰਾ ਜਿਹੜਾ ਅਸੀਂ ਹਰ ਟਾਈਮ ਦੇ ਉੱਤੇ, ਮੈਂ ਬੱਸ ਸਟੈਂਡ ਪੁਲਿਸ ਚੌਂਕੀ 'ਚ ਪੁਆਇੰਟ ਆ, ਮਾਨਯੋਗ ਕਮਿਸ਼ਨਰ ਸਾਹਿਬ ਨੇ ਮੈਨੂੰ ਕੀਤਾ ਤੇ ਹਰ ਟਾਈਮ ਨਜ਼ਰ ਰੱਖੀ ਜਾਂਦੀ ਆ ਆਉਣ ਵਾਲੀ ਦੁਨੀਆ 'ਤੇ। 1 ਲੱਖ ਲੋਕ ਰੋਜ਼ ਆਉਂਦੇ ਆ ਇੱਥੇ ਤੇ ਰੱਖੀ ਜਾਂਦੀ ਆ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ।